ਹਾਂਜੀ। E.O ਸਾਹਿਬ, ਨੂਰਮਹਿਲ ਦਾ ਚਾਰਜ ਸਾਂਭਿਆ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
Thank you.
ਤੇ ਦੂਜਾ ਸਾਨੂੰ ਦੱਸੋ ਵੀ ਤੁਹਾਨੂੰ ਕਿਵੇਂ ਲੱਗਾ ਜੀ?
ਹਾਂ, ਠੀਕ ਹੈ ਜੀ, ਨੂਰਮਹਿਲ ਵਧੀਆ ਸ਼ਹਿਰ ਆ, ਇਤਿਹਾਸਕ ਸ਼ਹਿਰ ਆ। ਤੇ ਹਾਂ, ਕੁਛ ਜਿੱਦਾਂ ਤੁਸੀਂ ਮੇਰੇ ਨਾਲ ਡਿਸਕਸ ਕੀਤੀਆਂ ਕਿ ਕੁਛ ਮੁੱਦੇ ਹੈਗੇ ਆ ਤੇ ਉਹਨਾਂ 'ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਹੱਲ ਕੀਤਾ ਜਾਵੇ।
ਠੀਕ ਹੈ ਜੀ।
ਜਿੱਦਾਂ ਕਿ ਅਨਆਥੋਰਾਈਜ਼ਡ ਕੰਸਟਰਕਸ਼ਨ ਆ, ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਵੀ ਜਿਹੜੀ ਵੀ ਤੁਸੀਂ ਬਿਲਡਿੰਗ ਬਣਾਉਣੀ ਆ, ਉਹਦਾ ਬਕਾਇਦਾ ਨਕਸ਼ਾ ਪਾਸ ਕਰਾ ਕੇ ਤੇ ਫਿਰ ਹੀ ਬਣਾਈ ਜਾਵੇ। ਇਹ ਤੋਂ ਇਲਾਵਾ ਅਸੀਂ ਲੋਕਾਂ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਆਪਣਾ ਜਿਹੜਾ ਪ੍ਰੋਪਰਟੀ ਟੈਕਸ ਆ, ਉਹ ਟਾਈਮ ਸਿਰ ਜਮ੍ਹਾਂ ਕਰਵਾਇਆ ਜਾਵੇ, ਤਾਂ ਜੋ ਉਹ ਪੈਸੇ ਜਿਹੜੇ ਅਸੀਂ ਸ਼ਹਿਰ ਦੀ ਡਿਵੈਲਪਮੈਂਟ 'ਤੇ ਲਗਾਏ ਜਾਣ।
E.O ਸਾਹਿਬ, ਮੈਂ ਤੁਹਾਨੂੰ ਰੋਕਣ ਲੱਗਾ, ਇਹ 'ਚ ਨਾ ਅਵੇਅਰਨੈਸ ਦੀ ਬਹੁਤ ਜ਼ਰੂਰਤ ਆ, ਕਿਉਂਕਿ ਜਿਹਨੇ ਬਿਲਡਿੰਗ ਜਾਂ ਕੋਈ ਦੁਕਾਨ ਬਣਾਉਣੀ ਨਾ, ਇੱਦਾਂ ਦੇ ਬੰਦੇ ਹੈਗੇ ਆ ਆਪਣੇ ਸ਼ਹਿਰ ਦੇ ਵਿੱਚ ਜਿਹੜੇ ਕਹਿੰਦੇ ਕੋਈ ਗੱਲ ਨਹੀਂ ਜੀ, ਤੁਸੀਂ ਬਣਾਓ, ਅਸੀਂ ਸਾਂਭ ਲਾਂਗੇ। ਉਹ ਜਦੋਂ ਅੱਧੀ ਕੁ ਬਣ ਜਾਂਦੀ ਆ, ਫਿਰ ਜਦੋਂ ਨਗਰ ਕੌਂਸਲ ਦੀ ਧਿਆਨ ਚ ਆ ਜਾਂਦੀ ਬਿਲਡਿੰਗਾਂ ਜਾਂ ਦੁਕਾਨਾਂ, ਫਿਰ ਰੁਕ ਜਾਂਦੀਆਂ। ਤੇ ਇੱਦਾਂ ਦਾ ਬਹੁਤ ਸਿਸਟਮ ਚੱਲਦਾ ਪਿਆ। ਹੋ ਸਕਦਾ ਵੀ ਤੁਹਾਡੀ ਨਗਰ ਕੌਂਸਲ 'ਚ ਵੀ ਕੋਈ ਇੱਦਾਂ ਦੇ ਹੋਣ ਅਨਸਰ, ਕਿ ਇੱਦਾਂ ਦਾ ਕੋਈ ਸਾਹਮਣੇ ਆਉਂਦਾ ਕੋਈ ਵਿਅਕਤੀ ਜਿਹੜਾ ਮੰਨ ਲਓ ਲੋਕਾਂ ਨੂੰ ਮਿਸਗਾਈਡ ਕਰਕੇ ਗਲਤ ਰਾਹ ਤੇ ਪਾਉਂਦਾ, ਕਿ ਉਸ ਦੇ ਖਿਲਾਫ ਕੋਈ ਕਾਰਵਾਈ ਹੋਏਗੀ?
ਇਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਪਬਲਿਕ ਨੂੰ ਅਵੇਅਰ ਕਰਾਂਗੇ ਕਿ ਉਹਨਾਂ ਨੂੰ ਇਹ ਜਾਣਕਾਰੀ ਹੋਵੇ ਕਿ ਨਗਰ ਕੌਂਸਲ ਆ ਕੇ ਕਿੱਦਾਂ ਨਕਸ਼ਾ ਪਾਸ ਕਰਾਉਣਾ ਆ ਜਾਂ ਕਿਸੇ ਆਰਕੀਟੈਕਟ ਦੇ ਥਰੂ ਕਿਸ ਤਰ੍ਹਾਂ ਇਹ ਨਕਸ਼ਾ ਪਾਸ ਕਰਾਉਣਾ ਆ।
ਹੂੰ ਹੂੰ
ਦੂਸਰੀ ਗੱਲ ਜਿਹੜੀ ਤੁਸੀਂ ਕਹੀ ਆ ਵੀ ਕੁਝ ਲੋਕਾਂ ਦੇ ਪ੍ਰਭਾਵ 'ਚ ਆ ਕੇ ਕੋਈ ਇਸ ਤਰ੍ਹਾਂ ਦੀ ਜੇ ਕੋਈ ਸਾਡੇ ਧਿਆਨ 'ਚ ਆਊਗਾ ਤੇ ਅਸੀਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ ਹੈ।
ਹਾਂਜੀ, ਬਾਕੀ ਜਿਹੜਾ ਤੁਸੀਂ ਹੁਣ ਟ੍ਰੈਫਿਕ ਦੀ ਸਮੱਸਿਆ, ਉਹ ਮੇਜਰ ਪ੍ਰੋਬਲਮ ਹੈ ਇੱਥੇ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਦੁਕਾਨਦਾਰਾਂ ਨੂੰ ਵੀ ਬੇਨਤੀ ਕੀਤੀ ਜਾਵੇ ਤੇ ਉਹਨਾਂ ਨਾਲ ਵੀ ਇੱਕ ਮੀਟਿੰਗ ਕਰਾਂਗੇ ਕਿ ਆਪਣਾ ਸਮਾਨ ਜਿਹੜਾ ਉਹ ਦੁਕਾਨ ਦੇ ਅੰਦਰ ਹੀ ਰੱਖਿਆ ਜਾਵੇ ਤੇ ਨਗਰ ਕੌਂਸਲ ਨੂੰ ਜਿਹੜਾ ਸਹਿਯੋਗ ਕੀਤਾ ਜਾਵੇ।
ਹੂੰ ਹੂੰ ਕਿਉਂਕਿ ਜਿਵੇਂ ਤੁਸੀਂ ਆਪ ਹੀ ਕਿਹਾ ਵੀ ਅਵੇਅਰਨੈਸ ਬਹੁਤ ਜ਼ਰੂਰੀ ਆ, ਦੁਕਾਨਦਾਰਾਂ ਲਈ ਵੀ, ਰਾਹਗੀਰਾਂ ਲਈ ਵੀ, ਤੇ ਜਿਹੜੇ ਛੋਟੇ ਜਿੱਦਾਂ ਰੇਹੜੀ ਫੜੀ ਵਾਲੇ ਉਹਨਾਂ ਲਈ ਵੀ ਆ, ਵੀ ਆਪਾਂ ਉਹਨਾਂ ਨੂੰ ਸਮਝਾਈਏ ਵੀ ਉਹਨਾਂ ਦੀ ਵਜ੍ਹਾ ਦੇ ਨਾਲ ਟ੍ਰੈਫਿਕ ਦੇ ਵਿੱਚ ਵਿਘਨ ਵੀ ਪੈਂਦਾ, ਲੋਕਾਂ ਦਾ ਨੁਕਸਾਨ ਵੀ ਹੁੰਦਾ, ਹਨਾ।
ਬਿਲਕੁਲ।
ਤੇ ਅਸੀਂ ਉਮੀਦ ਰੱਖਾਂਗੇ ਜੀ ਵੀ ਜਿਹੜੇ ਆਪਾਂ ਮੁੱਦੇ ਡਿਸਕਸ ਆਫ ਕੈਮਰਾ ਵੀ ਕੀਤੇ ਆ, ਟ੍ਰੈਫਿਕ ਦਾ ਸੀ ਜਾਂ ਜਿਹੜੇ ਨਜਾਇਜ਼ ਕਬਜ਼ੇ ਹੈਗੇ ਆ ਜਾਂ ਅਨਆਥੋਰਾਈਜ਼ਡ ਬਿਲਡਿੰਗ ਆ, ਇਹਨਾਂ ਤੇ ਕਾਰਵਾਈ ਆਉਣ ਵਾਲੇ ਸਮੇਂ 'ਚ ਤੁਹਾਡੇ ਵੱਲੋਂ ਦੇਖਣ ਨੂੰ ਮਿਲੇਗੀ।
ਬਿਲਕੁਲ ਬਿਲਕੁਲ। ਬਿਲਕੁਲ ਜੀ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਆਉਣ ਵਾਲੇ ਟਾਈਮ 'ਤੇ ਨਗਰ ਕੌਂਸਲ ਜਿਹੜੇ ਪੋਜ਼ੀਟਿਵਲੀ ਇਹ ਸਾਰੇ ਜਿਹੜੇ ਮਸਲੇ ਹੱਲ ਕਰੂਗੀ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ ਅਤੇ ਕਿਸੇ ਨੂੰ ਵੀ ਆਮ ਪਬਲਿਕ ਨੂੰ ਜਿਹੜੀ ਉਹ ਕੋਈ ਵੀ ਸਮੱਸਿਆ ਜਿਹੜੀ ਨਾ ਹੋਵੇ।
ਹੂੰ ਹੂੰ ਇੱਕ E.O ਸਾਹਿਬ ਹੋਰ ਵੀ ਆ ਵੀ ਜਿਵੇਂ ਹੁਣ ਜਿਹੜੀਆਂ ਬਿਲਡਿੰਗਾਂ ਨਜਾਇਜ਼ ਬਣਦੀਆਂ, ਉਹਦੇ ਵਿੱਚ ਇਹ ਹੁੰਦਾ ਵੀ ਜਦੋਂ ਨਗਰ ਕੌਂਸਲ ਦੇ ਧਿਆਨ 'ਚ, ਅਧਿਕਾਰੀਆਂ ਦੇ ਧਿਆਨ 'ਚ ਆ ਜਾਂਦਾ ਕੋਈ ਮੁੱਦਾ, ਫਿਰ ਉਹ ਤੁਸੀਂ ਨਾ ਕੋਰਟ ਕੇਸ ਕਰ ਦਿੰਦੇ ਹੋ। ਕੋਰਟ ਕੇਸ ਚੱਲਦਾ ਰਹਿੰਦਾ ਤੇ ਉੱਧਰੋਂ ਜਿਹੜੀ ਬਿਲਡਿੰਗ ਹੈ ਉਹ ਬਣਦੀ ਰਹਿੰਦੀ ਆ। ਇੱਦਾਂ ਦੀਆਂ ਕਈ ਬਿਲਡਿੰਗਾਂ ਸਾਡੇ ਦੇਖਣ 'ਚ ਆਈਆਂ ਵੀ ਕੇਸ ਦੇ ਚੱਲਦੇ ਦੌਰਾਨ ਬਿਲਡਿੰਗਾਂ ਬਣ ਗਈਆਂ, ਬਿਲਡਿੰਗਾਂ ਇਸ ਟਾਈਮ ਚੱਲਦੀਆਂ ਪਈਆਂ, ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਕਿਸੇ ਨੇ ਹੋਟਲ ਖੋਲ੍ਹ ਲਿਆ, ਜਦ ਕਿ ਉਹਨਾਂ ਦਾ ਨਕਸ਼ਾ ਕਿਸੇ ਦਾ ਪਾਸ ਨਹੀਂ। ਕੀ ਕੋਈ ਇੱਦਾਂ ਦਾ ਪ੍ਰੋਵੀਜ਼ਨ ਹੈ ਵੀ ਉਹਨਾਂ ਨੂੰ ਸੀਲਡ ਕੀਤਾ ਜਾ ਸਕੇ?
ਬਿਲਕੁਲ ਜੀ, ਅਸੀਂ ਜਿਹੜੀਆਂ ਵੀ ਕੋਈ ਬਿਲਡਿੰਗ ਇੱਦਾਂ ਦੀ ਅਨਆਥੋਰਾਈਜ਼ ਬਣੀ ਆ ਜਾਂ ਉਹਨੂੰ ਨਹੀਂ ਗਿਆ, ਉਹਦੇ ਤੇ ਆਪਾਂ ਸਟ੍ਰਿਕਟ ਐਕਸ਼ਨ ਲਵਾਂਗੇ। ਕੋਸ਼ਿਸ਼ ਕਰਾਂਗੇ ਕਿ ਉਹਨੂੰ ਉਸੇ ਵੇਲੇ ਡਿਮੋਲਿਸ਼ ਕੀਤਾ ਜਾਵੇ ਜਾਂ ਜਿਹੜੀਆਂ ਇੱਦਾਂ ਦੀਆਂ ਬਿਲਡਿੰਗਾਂ ਹੈਗੀਆਂ ਜਿਨ੍ਹਾਂ ਨੇ ਬਣਾ ਲਈਆਂ ਜਾਂ ਉੱਥੇ ਕੋਈ ਕਾਰੋਬਾਰ ਸ਼ੁਰੂ ਕੀਤੇ ਆ, ਤੇ ਉਹਨਾਂ ਦੇ ਖਿਲਾਫ ਸਟ੍ਰਿਕਟ ਐਕਸ਼ਨ ਲਿਆ ਜਾਵੇ।
ਕਿਉਂਕਿ ਇਹ ਬਹੁਤ ਮੇਜਰ ਇਸ਼ੂ ਆ। ਕਾਰਨ ਉਹਦਾ ਇਹ ਆ ਵੀ ਜਿਹੜਾ ਫਾਈਨੈਂਸ਼ੀਅਲੀ ਲਾਸ ਆ ਉਹ ਨਗਰ ਕੌਂਸਲ ਦਾ ਹੁੰਦਾ ਹੈ ਨਾ। ਨਗਰ ਕੌਂਸਲ ਦੇ ਨਾਲ ਸਰਕਾਰ ਅਟੈਚ ਆ, ਸਰਕਾਰ ਦਾ ਹੁੰਦਾ ਵੀ ਜਿਹੜੇ ਫਿਰ ਹੁਣ ਅਧਿਕਾਰੀ ਮੌਕੇ ਤੇ ਕਾਰਵਾਈ ਨਹੀਂ ਕਰਦੇ ਤੇ ਮੀਨਜ਼ ਵੀ ਸਰਕਾਰ ਨੂੰ ਨੁਕਸਾਨ ਪਹੁੰਚਾਉਂਦੇ ਆ। ਅਸੀਂ ਇਹ ਚਾਹੁੰਦੇ ਵੀ ਇਹੋ ਜਿਹੇ ਕੰਮ ਤੁਹਾਡੇ ਕਾਰਜਕਾਲ ਦੇ ਵਿੱਚ ਨਾ ਹੋਣ।
ਇਸ ਤਰ੍ਹਾਂ ਨਹੀਂ ਹੋਏਗਾ, ਨਗਰ ਕੌਂਸਲ ਜਿਹੜੀ ਆ ਆਪਣਾ ਸਟ੍ਰਿਕਟ ਐਕਸ਼ਨ ਕਰੇਗੀ ਜੀ।
ਠੀਕ ਹੈ ਜੀ, ਧੰਨਵਾਦ ਜੀ।
Thank you.